ਬਰ ਮੋਹਿ ਹੈ। ਸ਼ੁਭ ਕਰਮਨ ਤੇ ਕਬਹੂੰ ਨ ਟਰੂੰ, ਨ ਟਰੂੰ ਅਰ ਸੋ ਜਬ ਜਾਏ ਲੜੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਮੇਰਾ ਰੋਮ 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 ਰਿਣੀ ਹੈ, ਕਿਉਂਕਿ ਚੋਣ ਦਾ ਜਿਹੜਾ ਆਗਾਜ਼ ਹੈ, ਮੈਂ ਤਾਂ ਕਿਤੇ ਨਾ ਕਿਤੇ ਜਦੋਂ ਮੇਰੀ ਇਲੈਕਸ਼ਨ ਦੀ ਟਿਕਟ ਕੱਟੀ ਗਈ, ਉਸ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਦੀ, ਜਿਸ ਨੂੰ ਮੈਂ ਇਸ ਇਲਾਕੇ ਵਿੱਚ, ਇਸ ਹਲਕੇ ਦੇ ਵਿੱਚ 23 ਸਾਲ ਆਪਣੇ ਖੂਨ ਨੂੰ ਪਸੀਨੇ ਦੇ ਰੂਪ ਵਿੱਚ ਵਹਾ ਕੇ, ਬਹਾ ਕੇ ਇਸ ਇਲਾਕੇ 'ਚ ਭਾਰਤੀ ਜਨਤਾ ਪਾਰਟੀ ਨੂੰ ਖੜਾ ਕੀਤਾ ਅਤੇ ਸਾਰੇ ਹੀ ਇਲਾਕੇ ਦੇ ਪਰਿਵਾਰਕ ਮੈਂਬਰਾਂ ਨੂੰ, ਵੋਟਰਾਂ ਨੂੰ, ਮੇਰੇ ਭੈਣ ਅਮਰਤ ਕੌਰ ਜੀ ਆਏ ਨੇ, ਮੇਰੇ ਕਲਾਸਮੇਟ, ਇਹਨਾਂ ਦਾ ਵੀ ਜੀ ਆਇਆਂ ਨੂੰ, ਸਾਰੇ ਇਲਾਕੇ ਨੂੰ ਮੈਂ ਵੋਟਰ ਕਦੇ ਨਹੀਂ ਸਮਝਿਆ। ਜੇ ਆਹ ਹਜੂਮ, ਸਤਿਕਾਰਤ ਮੇਰੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਬੱਚੇ, ਯੂਥ, ਜੇ ਨਿਮਾਣੇ ਜਿਹੇ ਸੇਵਾਦਾਰਾਂ ਨਾਲ ਹੈ, ਤਾਂ ਉਹਦਾ ਕਾਰਨ ਹੈ ਕਿ ਮੈਂ ਸਾਰਿਆਂ ਨੂੰ ਪਿਆਰ ਦਿੰਦਾ ਤੇ ਸੰਗਤ ਮੈਨੂੰ ਪਿਆਰ ਦਿੰਦੀ ਹੈ। ਇਸੇ ਲਈ ਹੀ ਮੈਂ ਉਹ ਸ਼ਾਹੂਕਾਰਾਂ ਨਾਲ ਲੜਾਈ ਲੜ ਰਿਹਾ ਜਿਨ੍ਹਾਂ ਨੇ ਰਾਜਨੀਤੀ ਨੂੰ ਇੱਕ ਵਪਾਰ ਬਣਾਇਆ ਹੋਇਆ। ਮੈਂ ਉਹਨਾਂ ਨਾਲ ਲੜਾਈ ਲੜਦਾ ਜਿਹੜੇ ਕਿਤੇ ਨਾ ਕਿਤੇ ਸਰਕਾਰਾਂ ਦੇ ਤਸ਼ੱਦਦ ਦੇ ਨਾਲ ਚੋਣਾਂ ਲੜ ਕੇ ਜਿੱਤਦੇ ਆਏ ਨੇ। ਮੈਂ ਲੜਾਈ ਲੜਦਾ ਤੁਹਾਡੀ ਸੰਗਤ ਦੀ, ਤਾਂ ਹਮੇਸ਼ਾ ਜਾਂ ਨਿਮਾਣਾ ਜਿਹਾ ਸੇਵਾਦਾਰ ਬਣ ਕੇ ਤੁਹਾਡੇ ਵਿੱਚ ਰਿਹਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਕਿੱਦਾਂ ਕਿੱਦਾਂ ਪਿਛਲੇ ਕੈਂਡੀਡੇਟ ਨੇ ਅੱਜ ਤੋਂ 7 ਸਾਲ ਪਹਿਲਾਂ ਇਸੇ ਇਲਾਕੇ ਦੇ ਵਿੱਚ ਧੱਕੇਸ਼ਾਹੀ ਦੇ ਨਾਲ ਘਰ ਘਰ ਦੇ ਵਿੱਚ ਪੈਸਾ ਵੰਡ ਕੇ, ਸਰਕਾਰ ਦੇ ਧਨ ਬਲ ਦਾ, ਮਸ਼ੀਨਰੀ ਦਾ ਦੁਰਉਪਯੋਗ ਕਰਕੇ ਇਸ ਵਾਰਡ ਦੇ ਵਿੱਚੋਂ 7 ਸਾਲ ਪਹਿਲਾਂ ਵੀ ਮੇਰੀ ਪਤਨੀ ਰਮਨਦੀਪ ਕੌਰ ਉਦੋਂ ਇਲੈਕਸ਼ਨ ਲੜ ਰਹੇ ਸੀ ਤੇ ਉਹ ਹਾਰ ਗਏ। ਉਹ ਇਨਸਾਨ 7 ਸਾਲ ਪਹਿਲਾਂ ਜਿੱਤ ਕੇ ਵੀ ਨਜ਼ਰ ਨਹੀਂ ਆਇਆ, ਲੇਕਿਨ ਇਹ ਤੁਹਾਡਾ ਭਰਾ, ਤੁਹਾਡਾ ਪੁੱਤਰ, ਤੁਹਾਡਾ ਸੇਵਾਦਾਰ 7 ਸਾਲ ਇਲਾਕੇ ਦੇ ਵਿੱਚ ਕੌਂਸਲਰ ਨਾ ਹੋਣ ਦੇ ਬਾਵਜੂਦ ਇੱਕ ਸੇਵਾਦਾਰ ਦੀ ਤਰ੍ਹਾਂ ਵਿਚਰਿਆ। ਤੇ ਅੱਜ ਫੇਰ ਜਿੱਦਾਂ 7 ਸਾਲ ਪਹਿਲਾਂ ਸਤਿਕਾਰਤ ਇਲਾਕਾ ਨਿਵਾਸੀ ਸੰਗਤਾਂ ਦੇ ਵਿੱਚ ਮੈਂ ਚੋਣ ਪ੍ਰਚਾਰ ਕਰਨ ਜਾਂਦਾ ਸੀ, ਤਾਂ ਸੰਗਤਾਂ ਕਹਿੰਦੀਆਂ ਸਨ ਕਿ ਤੈਨੂੰ ਪੁੱਤਰ ਵੋਟਾਂ ਮੰਗਣ ਦੀ ਲੋੜ ਹੈ, ਉਹ ਤੈਨੂੰ ਹੱਥ ਜੋੜਨ ਦੀ ਲੋੜ ਹੈ, ਤੂੰ ਆਰਾਮ ਨਾਲ ਘਰੇ ਬੈਠ, ਸਾਡੇ ਵੱਲੋਂ ਤੈਨੂੰ ਐਡਵਾਂਸ ਵਧਾਈਆਂ।
ਤੇ ਮੈਂ ਤੇ ਮੇਰੇ ਦੋਸਤ ਭਰਾਵਾਂ ਵਰਗੇ ਮਿੱਤਰ, ਉਹ ਕਿਤੇ ਨਾ ਕਿਤੇ ਸੈਂਕੜੇ ਵਧਾਈਆਂ ਐਡਵਾਂਸ ਮਿਲ ਗਈਆਂ। ਸੈਂਕੜੇ ਸਰੀਰਾਂ ਨੇ ਕਿਹਾ ਕਿ ਕੰਮ ਕੀਤਾ, ਤੂੰ ਘਰੇ ਬੈਠ, ਕੰਮ ਦੀ ਬੁੱਕਤ ਦਾ, ਕੰਮ ਦਾ ਮੁੱਲ ਪੈਂਦਾ ਹੈ। ਚਾਹੇ ਉਹ ਪੈਸੇ ਵੰਡਦਾ, ਵੋਟ ਤਾਂ ਤੈਨੂੰ ਪੈਣੀ ਹੈ, ਤੂੰ ਘਰੇ ਬਹਿ ਜਾ। ਤੇ ਮੇਰੀ ਜਿਹੜੀ ਸਪੀਡ 100 ਦੀ ਸੀ, ਉਹ ਮੈਂ ਤੇ ਮੇਰੇ ਸਾਥੀਆਂ ਨੇ ਉਹ 20 ਤੇ ਲਿਆਂਦੀ ਕਿ ਮੈਨੂੰ ਆਪਣੇ ਕੰਮਾਂ ਦਾ ਹਮੇਸ਼ਾ ਗਰੂਰ ਰਹਿੰਦਾ ਹੈ। ਤੇ ਮੈਂ ਆਪਣੀ ਸਪੀਡ ਦੀ ਚੋਣ ਪ੍ਰਚਾਰ ਦੀ 20% ਤੇ ਲਿਆਇਆ। ਜੇ ਮੈਂ 20 ਤੇ ਲਿਆਇਆ ਤੇ ਮੇਰੇ ਭਰਾ ਵੀ 10 ਦੀ ਸਪੀਡ ਤੇ ਆ ਗਏ। ਹੋਇਆ ਉਹੀ ਕਿ ਵਧਾਈਆਂ ਪਹਿਲਾਂ ਲੈ ਲਈਆਂ ਤੇ ਕਿਤੇ ਨਾ ਕਿਤੇ ਅਸੀਂ 400 ਵੋਟਾਂ ਤੇ ਹਾਰ ਗਏ। ਲੇਕਿਨ ਅੱਜ ਫੇਰ 7 ਸਾਲ ਬਾਅਦ, 7 ਸਾਲ ਬਾਅਦ ਫੇਰ ਮੈਂ ਜਾਂਦਾ ਲੋਕਾਂ ਦੀ ਕਚਹਿਰੀ 'ਚ। ਆ ਮੇਰਾ ਰਿਪੋਰਟ ਕਾਰਡ ਹੈ, ਇੱਕ ਇੱਕ ਅਲਫਾਜ਼ ਦੇ ਵਿੱਚ ਤੁਸੀਂ 0.1% ਵੀ ਕਿਤੇ ਗਲਤੀ ਕਰ ਦੋ ਤਾਂ ਮੈਂ ਤੁਹਾਡਾ ਦੇਣਦਾਰ ਹਾਂ।
ਬੋਲੇ ਸੋ ਨਿਹਾਲ।
ਮੈਂ ਤੁਹਾਡਾ ਦੇਣਦਾਰ ਹਾਂ, ਲੇਕਿਨ ਆ ਕੰਮਾਂ ਦੇ ਬਾਵਜੂਦ ਹੁਣ ਫੇਰ ਮੈਂ ਲੋਕਾਂ ਦੀ ਕਚਹਿਰੀ ਵਿੱਚ ਗਿਆ ਤੇ ਸੰਗਤ ਫੇਰ, ਉਹ ਪੁੱਤਰਾ, ਉਹ ਬੰਦਾ ਤਾਂ ਜਿੱਤ ਕੇ ਕਦੇ ਨਜ਼ਰ ਨਹੀਂ ਆਇਆ, ਤੂੰ 7 ਸਾਲ ਹਾਰ ਕੇ ਵੀ ਕੌਂਸਲਰ ਤੋਂ ਵੱਧ ਕੰਮ ਕੀਤੇ ਨੇ ਸੇਵਾ ਦੇ, ਤੈਨੂੰ ਐਡਵਾਂਸ ਵਧਾਈਆਂ, ਤੂੰ ਘਰੇ ਬੈਠ, ਤੂੰ ਬਹੁਤ ਕੰਮ ਕੀਤੇ ਪੁੱਤ, ਘਰੇ ਬੈਠ। ਤੇ ਮੇਰਾ ਜਵਾਬ ਹੁੰਦਾ ਕਿ ਸਤਿਕਾਰ ਮੇਰੀ ਮਾਤਾ ਜੀ, ਮੇਰੇ ਭੈਣ ਜੀ, ਮੇਰੇ ਪਿਤਾ ਜੀ, ਮੈਂ 7 ਸਾਲ ਪਹਿਲਾਂ ਵੀ ਮੈਨੂੰ ਸੰਗਤ ਨੇ ਵਧਾਈਆਂ ਦਿੱਤੀਆਂ, 7 ਸਾਲ ਪਹਿਲਾਂ ਵੀ ਮੇਰੇ ਕੰਮਾਂ ਦੀ ਤਾਰੀਫ ਹੋਈ, ਲੇਕਿਨ ਇਸ ਦੇ ਬਾਵਜੂਦ ਮੈਨੂੰ ਹਾਰ ਨਸੀਬ ਹੋਈ। ਹੁਣ ਕੋਈ ਵਧਾਈਆਂ ਨਹੀਂ, ਇੱਕੋ ਹੀ ਬੇਨਤੀ ਹੈ ਚਰਨਾਂ 'ਚ ਕਿ ਹਰ ਇੱਕ ਮਾਂ, ਭੈਣ, ਭਰਾ, ਬੱਚਾ, ਨੌਜਵਾਨ, ਬੇਟੀ, ਜਿੱਥੇ ਉਹਦਾ ਸੰਬੰਧ ਹੈ, ਜਿੱਥੇ ਉਹਦੀ ਪਰਿਵਾਰ ਇੱਕ ਸਾਂਝ ਹੈ, ਉਹ ਇੱਕ ਹਰ ਇੱਕ ਤਹੱਈਆ ਕਰੇ ਕਿ 50-50 ਫੋਨ ਉਹਨੇ ਕਰਨੇ ਨੇ। ਆਪਣੀ ਜ਼ਿੰਮੇਵਾਰੀ ਸਮਝਣੀ ਹੈ। ਜੇ ਤੁਸੀਂ ਚਾਹੁੰਦੇ ਹੋ ਫੇਰ ਦੁਬਾਰਾ ਇਸ ਨਾਚੀਜ਼ ਨੂੰ, ਇਸ ਸੇਵਾਦਾਰ ਨੂੰ, ਭਰਾ ਨੂੰ, ਦੋਸਤ ਨੂੰ ਫੇਰ ਨਮੋਸ਼ੀ ਮਿਲੇ। ਮੈਂ ਨਮੋਸ਼ੀ 'ਚ ਨਹੀਂ ਜਾਂਦਾ। ਲੋਕ ਆ ਜਿਹੜਾ ਹੁਣ ਕੌਂਸਲਰ ਲੜ ਰਿਹਾ, ਸਾਬਕਾ ਕੌਂਸਲਰ ਦਾ ਘਰ ਵਾਲਾ, ਇਹ 5-7 ਸਾਲ ਆਨੰਦ ਲਿਆ ਤੇ ਹੁਣ ਘਰਾਂ ਦੇ ਵਿੱਚ ਪੈਸੇ ਵੰਡਣ ਲੱਗ ਗਿਆ। ਆਹ ਭੈਣ ਮੇਰੀ ਬੈਠੀ ਆ, ਸਟਾਰ ਵਾਲੇ ਭੈਣ ਜੀ ਮੇਰੇ, ਇਹ ਭੈਣ ਗਵਾਹ, ਇਹ ਭੈਣ ਨੂੰ ਵੀ ਅਨੇਕਾਂ ਫੋਨ ਆਏ ਨੇ ਕਿ ਹਾਲਾਤ ਨੇ। ਉਹ ਜ਼ਮੀਰ ਦਾ ਮੁੱਲ ਲਾਉਣ ਲੱਗ ਗਿਆ। ਕਿਸੇ ਦਾ 2000 ਰੁਪਏ ਖਰੀਦਦਾ ਜ਼ਮੀਰ, ਕਿਸੇ ਦਾ 3000, ਕਿਸੇ ਦਾ 5000 ਰੁਪਏ, ਕਿਸੇ ਨੂੰ ਦਾਰੂ ਦੀ ਪੇਟੀ ਦਿੰਦਾ ਤੇ ਕਿਸੇ ਨੂੰ ਸੂਟ ਦਿੰਦਾ, ਕਿਸੇ ਨੂੰ ਰਾਸ਼ਨ ਦਿੰਦਾ ਤੇ ਕਿਸੇ ਨੂੰ ਕੂਲਰ ਏਸੀ ਤੱਕ ਦਿੰਦਾ। ਤੇ ਲੇਕਿਨ ਇਹ ਤੁਹਾਡਾ ਭਰਾ ਔਰ ਗੁਰੂ ਦਾ ਲੰਗਰ ਚੱਲਦਾ ਹੈ। ਉਹਦੇ ਦਫ਼ਤਰ ਦੇ ਵਿੱਚ ਮੀਟ ਨਾਲ ਰੋਟੀ ਮਿਲਦੀ ਹੈ ਤੇ ਉੱਥੇ ਦਾਲ ਦੇ ਨਾਲ ਰੋਟੀ ਮਿਲਦੀ ਹੈ, ਉੱਥੇ ਸ਼ਰਾਬ ਚੱਲਦੀ ਹੈ ਤੇ ਚਾਹ ਦਾ ਲੰਗਰ ਤੇ ਰਾਤ ਨੂੰ ਦੁੱਧ ਦਾ ਲੰਗਰ ਚੱਲਦਾ ਹੈ। ਤੇ ਸਾਰੀ ਸੇਵਾ ਕੌਣ ਕਰਦਾ ਹੈ? ਉਹ ਸੰਗਤਾਂ ਕਰਦੀਆਂ ਨੇ। ਕਿਉਂ ਕਿ ਮੈਂ 7 ਸਾਲਾਂ 'ਚ, ਪਿਛਲੇ 23 ਸਾਲਾਂ 'ਚ, ਐਡਾ ਵੱਡਾ ਇਲਾਕਾ ਹੈ, ਕੋਈ ਇੱਕ ਇਨਸਾਨ ਕਹੇ ਕਿ ਕਿਸੇ ਨੂੰ ਮੈਂ ਰਿਸ਼ਵਤ ਦੇਈ ਹੋਵੇ, ਕਿਸੇ ਨੂੰ ਦਿੱਤੀ ਹੋਵੇ, ਜਿੰਨੇ ਜੋਗੀ ਗੁਰੂ ਸਾਹਿਬਾਨ ਨੇ ਮੈਨੂੰ ਤਾਕਤ ਬਖਸ਼ੀ, ਮੈਂ ਆਪਣੀ ਸਮਰੱਥਾ ਅਨੁਸਾਰ ਆਪਣੇ ਦਸਵੰਧ ਵਿੱਚੋਂ ਸੇਵਾ ਦੇ ਕਾਰਜ ਤੇ ਜ਼ਰੂਰ ਲਾਉਂਦਾ ਹਾਂ।
ਬੋਲੇ ਸੋ ਨਿਹਾਲ।
ਅੱਜ ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਦਿਨ ਰਹਿ ਗਏ ਸਿਰਫ ਪ੍ਰਚਾਰ ਦੇ ਵਿੱਚ, ਟਾਈਮ ਹੋ ਗਿਆ ਮੇਰੇ ਹਿਸਾਬ ਨਾਲ 4:15, 4:30, 4 ਵੱਜ ਗਏ ਜੀ। 4 ਵਜੇ ਕੱਲ੍ਹ ਇਸੇ ਟਾਈਮ ਚੋਣ ਪ੍ਰਚਾਰ ਖਤਮ ਹੋਣਾ ਹੈ। ਕੋਈ ਮੀਟਿੰਗ ਨਹੀਂ ਕਰ ਸਕਦੇ, ਕੋਈ ਰੈਲੀ ਨਹੀਂ ਕਰ ਸਕਦੇ। ਇਸ ਲਈ ਟਾਈਮ ਰਹਿ ਗਿਆ 24 ਘੰਟੇ ਦਾ। 24 ਘੰਟੇ ਦੇ ਵਿੱਚੋਂ ਰਾਤ ਦੇ 9 ਵਜੇ ਤੋਂ ਲੈ ਕੇ 9 ਵਜੇ ਤੱਕ 12 ਘੰਟੇ ਕੱਢ ਦਿਓ ਰਾਤ ਦੇ, ਤਾਂ ਟਾਈਮ ਰਹਿ ਗਿਆ ਸਿਰਫ 12 ਘੰਟੇ ਦਾ। ਤੇ 12 ਘੰਟੇ ਦੇ ਵਿੱਚੋਂ ਹੁਣ ਆਪਾਂ 1 ਘੰਟਾ ਪ੍ਰਚਾਰ ਕਰਨਾ ਹੈ ਤੇ ਟਾਈਮ ਰਹਿ ਗਿਆ 11 ਘੰਟੇ ਦਾ। ਇਹ 11 ਘੰਟੇ ਦੇ ਵਿੱਚ ਸਾਰੇ ਮੇਰੇ ਸਤਿਕਾਰਤ ਬਜ਼ੁਰਗ, ਮਾਤਾਵਾਂ, ਭੈਣਾਂ, ਬੱਚੇ, ਨੌਜਵਾਨ ਆਪਣੀ ਜ਼ਿੰਮੇਵਾਰੀ ਨੂੰ ਸਮਝਣ। ਜ਼ਰੂਰ ਇਸ ਸੇਵਾਦਾਰ ਲਈ ਆਪਣੇ ਪਰਿਵਾਰਾਂ ਨੂੰ ਫੋਨ ਕਰਨ, ਨਿੱਜੀ ਤੌਰ ਤੇ ਜਾਣ ਅਤੇ ਘਰ ਘਰ ਦੇ ਵਿੱਚ ਸੁਨੇਹਾ ਦੇਣ ਕਿ ਸਾਡੇ ਭਰਾ ਦਾ, ਸੇਵਾਦਾਰ ਦਾ ਚੋਣ ਨਿਸ਼ਾਨ ਹੈ ਕਾਰ, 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 ਕਾਰ। ਹਰ ਇੱਕ ਦੇ ਦਿਲ ਦੇ ਵਿੱਚ, ਕੰਨ ਦੇ ਵਿੱਚ ਕੋਈ ਗੱਲ ਹੋਵੇ, ਕਾਰ। ਤੁਹਾਨੂੰ ਬੇਨਤੀ ਹੈ ਕਿ ਕੱਲ੍ਹ ਠੀਕ 1 ਵਜੇ ਤੁਸੀਂ ਸਾਰੀਆਂ ਸੰਗਤਾਂ ਨੇ ਇੱਥੇ ਪਹੁੰਚਣਾ ਹੈ। ਏਦਾਂ ਹੀ ਕਾਫਲੇ ਦੇ ਰੂਪ ਮੇਰਾ ਪਰਿਵਾਰ ਸਾਰਾ ਹੈ, ਮੇਰਾ ਪਰਿਵਾਰ ਹੈ, ਇਹ ਸਾਰੇ ਅਗਵਾਈ ਕਰਨਗੇ ਤੇ 1 ਵਜੇ ਲੰਗਰ ਛਕ ਕੇ ਇਸੇ ਸਥਾਨ ਤੇ, ਤੇ 1:30 ਵਜੇ ਆਪਾਂ ਤੁਰਨਾ ਹੈ ਤੇ ਠੀਕ 4 ਵਜੇ ਤੱਕ ਆਪਾਂ ਸੜਕਾਂ ਦੇ ਉੱਪਰ, ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ ਜਾ ਕੇ ਸੰਗਤ ਨੂੰ ਨਿਵੇਦਨ, ਬੇਨਤੀ ਕਰਨੀ ਹੈ। ਇਹੋ ਹੀ ਆਸ ਲੈ ਕੇ ਹੁਣ ਮੈਂ ਤੁਹਾਨੂੰ ਬੇਨਤੀ ਕਰਦਾ, ਇੱਥੇ ਤਕਰੀਬਨ 300-400 ਸਰੀਰ ਖੜਾ ਹੈ ਜਿਹੜਾ ਮੈਨੂੰ ਦਿਲੋਂ ਪਿਆਰ ਕਰਦਾ। ਉਹ ਪੈਸੇ ਲਾ ਕੇ ਦਿਲ ਜਿੱਤਣਾ ਚਾਹੁੰਦਾ, ਪੈਸੇ ਲੈ ਕੇ ਵੋਟ ਲੈਣਾ ਚਾਹੁੰਦਾ। ਮੇਰੇ ਉਦਘਾਟਨਾਂ ਦੇ ਪੱਥਰ ਤੋੜੇ ਉਸ ਇਨਸਾਨ ਨੇ, ਲੇਕਿਨ ਕਿਸੇ ਦੇ ਸਟੋਨ ਤੋੜਨ ਨਾਲ, ਪੱਥਰ ਤੋੜਨ ਨਾਲ ਦਿਲਾਂ 'ਚ ਪਿਆਰ ਨਹੀਂ ਮਿਟਦਾ। ਤੇ ਮੇਰਾ ਪਰਿਵਾਰਾਂ ਨਾਲ ਸਮਝ ਹੋ ਕਿ ਮੇਰਾ ਸਾਰਿਆਂ ਦੇ ਦਿਲਾਂ 'ਚ ਮੈਂ ਵੱਸਦਾ। ਤੇ ਮੈਨੂੰ ਅੱਜ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ 24 ਘੰਟੇ ਨੇ, ਉਸ ਸਮੇਂ ਦੇ ਵਿੱਚ ਤੁਹਾਡੇ ਇੱਕ ਇੱਕ ਮਿੰਟ ਦੀ ਜ਼ਰੂਰਤ ਹੈ। ਖਾਸ ਤੌਰ ਤੇ ਕੱਲ੍ਹ ਠੀਕ ਤੁਸੀਂ 1 ਵਜੇ ਸਾਰਿਆਂ ਨੇ ਇਸੇ ਸਥਾਨ ਤੇ ਪਹੁੰਚਣਾ ਹੈ ਤੇ ਠੀਕ 1:30 ਵਜੇ ਤੁਰਾਂਗੇ, 4 ਵਜੇ ਵਾਪਸ ਆ ਜਾਵਾਂਗੇ। ਤੇ ਦੂਜੀ ਬੇਨਤੀ, ਪਿਛਲੇ ਸਮੇਂ ਦੇ ਵਿੱਚ ਜਦੋਂ ਵੋਟਾਂ ਪਈਆਂ ਸਨ ਤਾਂ ਡੀਆਈਸੀ ਦਫ਼ਤਰ ਦੇ ਵਿੱਚ 2 ਘੰਟੇ ਬੂਥ ਕੈਪਚਰਿੰਗ ਹੋ ਗਈ। ਇਸ ਇਨਸਾਨ ਇਕਬਾਲ ਸਿੰਘ ਡੀਕੋ ਨੇ 2 ਘੰਟੇ ਬੂਥ ਕੈਪਚਰਿੰਗ ਕਰਕੇ ਵੋਟਾਂ ਪਵਾਈਆਂ ਤੇ ਜਿੱਤਿਆ। ਉਸ ਤੇ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ 10 ਮਿੰਟ ਤੋਂ ਪਹਿਲਾਂ ਆਪਣੀ ਆਪਣੀ ਵੋਟ ਪਾ ਕੇ ਜਾਣੀ ਹੈ, ਕਿਉਂਕਿ ਪੋਲਿੰਗ ਦਾ ਟਾਈਮ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਹੈ। ਕਿਤੇ ਇਹ ਨਾ ਹੋਵੇ ਕਿ ਠੀਕ ਹੈ 2 ਵਜੇ, 1 ਵਜੇ ਫੇਰ ਕੈਪਚਰਿੰਗ ਕਰੇ ਮੌਜੂਦਾ ਸਰਕਾਰਾਂ ਦੇ ਲੋਕ, ਤੇ ਫੇਰ ਇਸ ਨਾਚੀਜ਼ ਨਾਲ, ਸੇਵਾਦਾਰ ਨਾਲ ਧੱਕਾ ਹੋ ਜੇ। ਇਸ ਲਈ ਤੁਹਾਨੂੰ ਸਾਰਿਆਂ ਨੂੰ ਚਰਨਾਂ 'ਚ ਬੇਨਤੀ ਹੈ, ਤੁਸੀਂ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ, 4:15 ਹੋ ਗਏ, ਠੀਕ 5:30 ਵਜੇ ਇਸੇ ਸਥਾਨ ਤੇ ਵਾਪਸ ਆਵਾਂਗੇ। ਫਿਰ ਇੱਥੋਂ ਤੁਸੀਂ ਆਪਣੇ ਘਰਾਂ ਨੂੰ ਜਾਣਾ। ਦਾਸ ਦੀ ਬੇਨਤੀ ਨੂੰ ਪ੍ਰਵਾਨ ਕਰੋ ਤੇ ਕਾਫਲੇ ਦੇ ਰੂਪ ਦੇ ਵਿੱਚ ਆਪਾਂ ਅੱਜ ਸਾਈਕਲ ਮਾਰਕੀਟ ਮੁਰਾਦਪੁਰੇ ਤੋਂ ਹੁੰਦੇ ਹੋਏ ਸਿਰਫ ਕਲਸੀਆਂ ਵਾਲੀ ਗਲੀ ਤੱਕ ਜਾਣਾ, ਛੋਟਾ ਰੂਟ ਹੈ, ਕਿਉਂਕਿ ਮੇਰੇ ਸਤਿਕਾਰਯੋਗ ਬਜ਼ੁਰਗ ਬੈਠੇ ਨੇ। ਲੋੜ ਦੂਜੇ ਕੈਂਡੀਡੇਟ ਦੇਖ ਲਓ, ਕਿਸੇ ਕੋਲ ਉਹ ਮੁੰਡੇ ਨੇ, ਸੀਟੀਆਂ ਮਾਰਦੇ ਫਿਰਦੇ ਨੇ ਗਲੀ ਦੇ ਵਿੱਚ, ਤੇ ਕੋਈ ਏਦਾਂ ਨੇ ਕਿ ਸ਼ਰਾਬ ਪੀ ਕੇ ਗਿਰਦੇ ਫਿਰਦੇ ਨੇ, ਤੇ ਮੇਰੇ ਕੋਲ ਨੇ ਆਹ ਚਿੱਟੀਆਂ ਦਾੜ੍ਹੀਆਂ ਵਾਲੇ ਬਜ਼ੁਰਗ, ਉਹ ਮਾਤਾਵਾਂ ਜਿਹੜੀਆਂ ਤੁਰ ਨਹੀਂ ਸਕਦੀਆਂ, ਲੇਕਿਨ ਇਹ ਦਾਸ ਦੇ ਪਿਆਰ ਲਈ ਇਹ ਤੁਰ ਕੇ ਆਈਆਂ ਨੇ, ਤੇ ਅੱਜ ਉਹਨਾਂ ਨੇ 4-5 ਕਿਲੋਮੀਟਰ ਤੁਰਨਾ ਵੀ ਹੈ। ਇਸ ਲਈ ਦਾਸ ਦੀ ਬੇਨਤੀ ਨੂੰ ਪ੍ਰਵਾਨ ਕਰੋ ਤੇ ਕਾਫਲੇ ਦੇ ਰੂਪ ਵਿੱਚ ਸਾਰੇ ਆਪਾਂ ਚੱਲੀਏ। ਸਤਿਕਾਰਤ ਜਿਹੜੇ ਮੇਰੇ ਬਜ਼ੁਰਗ ਨੇ, ਉਹ ਅਗਵਾਈ ਕਰਨਗੇ ਸਾਰੇ, ਤੇ ਸਤਿਕਾਰਤ ਮੇਰੀਆਂ ਭੈਣਾਂ, ਮੇਰੀ ਪਤਨੀ ਰਮਨਦੀਪ ਕੌਰ ਤੇ ਮੇਰੇ ਪਰਿਵਾਰ ਦੇ ਸਾਰੇ ਮੈਂਬਰਾਂ ਦੇ ਨਾਲ ਮਗਰ ਮਗਰ ਹੋਣਗੇ। ਇਹੋ ਜਿਹੀ ਆਸ ਦੇ ਨਾਲ ਫਿਰ ਤੁਹਾਡਾ ਸਾਰਿਆਂ ਦਾ ਆਪਣੇ ਵੱਲੋਂ, ਮੇਰੇ ਭਰਾਵਾਂ ਵਰਗੇ ਦੋਸਤਾਂ ਵੱਲੋਂ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।